ਹਾਂਜੀ ਸਰ, ਆਪਣਾ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕੁਲਜੀਤ ਗਿੱਲ ਹੈ। ਮੈਂ ਹੋਟਲ ਬੈਸਟ ਵੈਸਟਰਨ AH1 'ਚ ਐਜ਼ ਅ F&B manager ਹਾਂ। ਅਸੀਂ ਸਰ ਜੋ ਹੈ ਕਨਸੈਪਟ ਲੈ ਕੇ ਆਏ ਹਾਂ ਪਿੰਡ ਦਾ ਚਸਕਾ। ਇਹ ਇੱਕ ਪੰਜਾਬੀ ਫੂਡ ਫੈਸਟੀਵਲ ਹੈ ਜੋ ਕਿ ਅਸੀਂ ਵਿਸਾਖੀ ਦੇ ਉਪਰਾਲੇ ਤੇ ਸ਼ੁਰੂ ਕੀਤਾ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜੀ ਆਉਣ ਵਾਲੀ ਸਾਡੀ ਨਸਲਾਂ ਹੈ, ਜਿਹੜਾ ਭੁੱਲੇ ਬੈਠੇ ਆਪਣੇ ਵਿਰਸੇ ਨੂੰ, ਉਹ ਇਸ ਵਿਰਸੇ ਨੂੰ ਪਹਿਚਾਨਣ ਤੇ ਉਹਨਾਂ ਨੂੰ ਪਤਾ ਚੱਲੇ ਕਿ ਸਾਡੇ ਪੁਰਖ, ਸਾਡੇ ਜਿਹੜੇ ਦਾਦਾ ਪੜਦਾਦਾ ਕਿਸ ਤਰ੍ਹਾਂ ਦੇ ਖਾਣੇ ਖਾਂਦੇ ਸੀ, ਤੇ ਅਸੀਂ ਉਹ ਚੀਜ਼ਾਂ ਨੂੰ ਦੁਬਾਰਾ ਦੁਹਰਾਉਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਇਸ ਕਨਸੈਪਟ ਨੂੰ ਲੈ ਕੇ ਆਏ ਹਾਂ। ਜਿਵੇਂ ਕਿ ਸਾਡੀ ਜਨਰਲ ਮੈਨੇਜਰ ਵੰਦਨਾ ਜੀ ਨੇ ਦੱਸਿਆ, ਇੱਥੇ ਅਸੀਂ ਤਵਾ ਤੇ ਪੰਜਾਬ ਦੀਆਂ ਡਿਫਰੈਂਟ ਚਟਨੀਆਂ ਤੇ ਡਿਫਰੈਂਟ ਮਿੱਠੇ ਅਸੀਂ ਇੱਥੇ ਸਰਵ ਕਰ ਰਹੇ ਹਾਂ, ਜਿਵੇਂ ਕੁਲਫਾ ਹੋ ਗਿਆ, ਫਿਰਨੀ ਹੋ ਗਿਆ, ਤੇ ਜਿਵੇਂ ਸਾਡੇ ਸ਼ੈਫ, ਐਗਜ਼ੀ ਸ਼ੈਫ ਹੈਗੇ ਆ ਮਿਸਟਰ ਅਮਿਤ ਜੀ ਨੇ ਦੱਸਿਆ, ਅਸੀਂ ਇੱਥੇ ਬੈਂਬੋ ਬਿਰਿਆਨੀ ਸਰਵ ਕਰ ਰਹੇ ਹਾਂ, ਸ਼ਰਾਬੀ ਕਬਾਬੀ, ਜੋ ਸਾਡਾ ਕਬਾਬ ਹੈਗਾ, ਜੋ ਕਿ ਰਮ ਦੇ ਨਾਲ ਫਲੰਬੇ ਕਰਕੇ ਬਣਦਾ ਹੈ, ਜੋ ਸਾਡੀ ਬਹੁਤ ਖਾਸ ਡਿਸ਼ ਹੈਗੀ ਹੈ। ਉਹ ਅਸੀਂ ਸਾਰੀ ਡਿਸ਼ਾਂ ਇਸ ਵਾਸਤੇ ਲੈ ਕੇ ਆਏ ਕਿ ਸਾਡਾ ਜਿਹੜਾ ਵਿਰਸਾ ਹੈਗਾ, ਉਹਨਾਂ ਨੂੰ ਪਤਾ ਚੱਲੇ ਕਿ ਪੰਜਾਬੀਅਤ ਦੇ ਵਿੱਚ ਵਿਸਾਖੀ ਦਾ ਕੀ ਮਹੱਤਵ ਸੀ। ਤੇ ਮੈਂ ਚਾਹੁੰਦਾ ਕਿ ਸਾਰੇ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਆਉਣ ਤੇ ਇੱਥੇ ਇਸ ਪੰਜਾਬੀ ਫੂਡ ਫੈਸਟੀਵਲ ਦਾ ਆਨੰਦ ਮਾਣਨ ਤੇ ਇਹਨੂੰ ਇੰਜੋਏ ਕਰਨ।
ਉਹ ਕਰ ਲੈ। ਜੀ ਸਰ।
ਹੋਟਲ ਦੀ
ਸਰ, ਹੋਰ ਖਾਸ ਕੀ ਹੈ ਤੁਹਾਡੇ ਆਪਣਾ ਹੋਟਲ ਦੇ ਵਿੱਚ, ਪ੍ਰਬੰਧ ਕੀ ਨੇ ਰੈਸਟੋਰੈਂਟ ਦੇ ਵਿੱਚ?
ਸਰ, ਸਾਡਾ ਹੋਟਲ ਜੋ ਬੈਸਟ ਵੈਸਟਰਨ AH1 ਹੈ, ਜਿਵੇਂ ਕਿ ਵੰਦਨਾ ਮੈਮ ਨੇ ਦੱਸਿਆ ਕਿ ਇੱਥੇ 80 ਰੂਮਸ ਹੈ, ਬੈਂਕੁਏਟ ਹੈ 300 ਦੀ ਕੈਪੈਸਿਟੀ ਦਾ, ਸਵਿਮਿੰਗ ਪੂਲ ਆ ਰਿਹਾ, ਨਾਲ ਸਾਡਾ ਬਹੁਤ ਵੱਡਾ ਇੱਕ ਰੈਸਟੋਰੈਂਟ ਆ ਰਿਹਾ ਮਲਟੀ ਕੁਜ਼ੀਨ ਦਾ, ਤੇ ਨਾਲ ਇੱਥੇ ਸਾਡੇ ਕੋਲ ਬਹੁਤ ਵੱਡੀ ਤੇ ਵੈਲ ਇਕਵਿਪਡ ਬੇਕਰੀ ਹੈਗੀ ਹੈ, ਜਿੱਥੇ ਅਸੀਂ ਐਗ ਤੇ ਵਿਦਆਊਟ ਐਗਲੈਸ ਕੇਕ ਵੀ ਲੈ ਕੇ ਆ ਰਹੇ ਹਾਂ, ਜਿਸ 'ਚ ਬੜੀ ਤਰ੍ਹਾਂ ਦੇ ਬ੍ਰੈਡਸ ਹੋ ਗਏ, ਕੇਕਸ ਹੋ ਗਏ, ਮਫਿਨਸ ਹੋ ਗਏ, ਕੁਕੀਜ਼ ਹੋ ਗਿਆ, ਜੋ ਲੋਕ ਪਸੰਦ ਤੇ ਬਹੁਤ ਕਰਦੇ ਆ, ਪਰ ਉਹਨਾਂ ਨੂੰ ਪਤਾ ਨਹੀਂ ਕਿ ਵਧੀਆ ਕੁਆਲਿਟੀ ਤੇ ਵਧੀਆ ਪ੍ਰਾਈਸ ਤੇ ਕਿੱਥੇ ਮਿਲਦੇ ਪਏ ਆ। ਤੇ ਮੈਂ ਉਹਨਾਂ ਨੂੰ ਇਨਵਾਈਟ ਕਰਨਾ ਚਾਹਾਂਗਾ ਬੈਸਟ ਵੈਸਟਰਨ AH1 ਤੇ ਆਉਣ ਤੇ ਵਧੀਆ ਬੇਕਰੀ ਦਾ ਲੁਤਫ ਉਠਾਉਣ ਤੇ ਉਹਨੂੰ ਇੰਜੋਏ ਕਰਨ।
ਸਰ, ਅਪਰੋਚ ਦੀ ਗੱਲ ਕਰੀਏ, ਬਾਈ ਏਅਰ ਲੋਕੀ ਆਉਂਦੇ ਆ ਜਾਂ ਆਪਣਾ ਗੋਲਡਨ ਟੈਂਪਲ ਜਾਣਾ ਹੋਵੇ ਜਾਂ ਕਿਸ ਤਰ੍ਹਾਂ ਦੀ ਫੈਸਿਲਿਟੀ ਇਸ ਹੋਟਲ ਦੇ ਨਾਲ ਅਟੈਚ ਹੈ?
ਸਰ, ਇਹਦੇ ਵਾਸਤੇ ਅਸੀਂ ਇੱਕ ਸਪੈਸ਼ਲ ਟਰੈਵਲ ਡੈਸਕ ਆਰਗੇਨਾਈਜ਼ ਕੀਤੀ ਹੋਈ ਹੈ ਕਿ ਅਗਰ ਜੋ ਕਿੱਥੇ ਇੱਥੇ ਆਉਂਦੇ ਆ ਗੈਸਟ, ਸਾਡੇ ਕੋਲ ਸਟੇ ਕਰਦੇ ਆ, ਉਹ ਗੋਲਡਨ ਟੈਂਪਲ ਜਾਣਾ ਚਾਹੁੰਦੇ ਆ ਜਾਂ ਵਾਹਗਾ ਬਾਰਡਰ ਜਾਣਾ ਚਾਹੁੰਦੇ ਆ, ਉਹ ਸਾਡੇ ਨਾਲ ਕੰਟੈਕਟ ਕਰਨਗੇ। ਅਸੀਂ ਉਹਨਾਂ ਨੂੰ ਵਧੀਆ ਟਰਾਂਸਪੋਰਟ ਫੈਸਿਲਿਟੀਜ਼ ਪ੍ਰੋਵਾਈਡ ਕਰ ਰਹੇ ਹਾਂ, ਜੋ ਕਿ ਹੋਟਲ ਦੇ ਵੱਲੋਂ ਹੈਗੀ ਹੈ।
ਇੱਕ ਨਾ ਇੱਕ
ਰੈਡੀ। ਹਾਂਜੀ ਮੈਮ, ਆਪਣਾ ਨਾਮ, ਜਿਹੜਾ ਇੱਥੇ ਇਵੈਂਟ ਕਰਵਾਇਆ ਜਾ ਰਿਹਾ, ਉਹਦੇ ਬਾਰੇ ਕੀ ਜਾਣਕਾਰੀ?
ਹਾਂਜੀ, ਮੈਂ ਵੰਦਨਾ ਕੁਮਾਰ, general manager, best western AH1, airport road ਤੋਂ। ਸਰ, ਇਹ ਹੋਟਲ ਹਲੇ ਨਵੰਬਰ ਦੇ ਵਿੱਚ ਹੀ ਬੈਸਟ ਵੈਸਟਰਨ ਦੇ ਨਾਲ ਐਸੋਸੀਏਟ ਹੋਇਆ ਹੈ ਔਰ ਅਸੀਂ ਆਪਣਾ ਫਸਟ ਫੂਡ ਫੈਸਟੀਵਲ ਕਰਨ ਜਾ ਰਹੇ ਹੈਗੇ ਆ ਵਿਸਾਖੀ ਦੇ ਉੱਤੇ, ਜਿਹੜਾ ਕਿ 13 ਅਪ੍ਰੈਲ ਨੂੰ ਹੋਇਆ ਹੈ। ਬਟ ਅਸੀਂ ਫੈਸਟੀਵਲ ਕਰਨ ਜਾ ਰਹੇ ਹਾਂ ਪਿੰਡ ਦਾ ਚਸਕਾ ਵਿਸਾਖੀ ਫੂਡ ਫੈਸਟੀਵਲ, 11 ਅਪ੍ਰੈਲ ਤੋਂ ਲੈ ਕੇ 13 ਅਪ੍ਰੈਲ ਤੱਕ।
ਔਰ ਇਸ ਦੀ ਸਪੈਸ਼ਲਿਟੀ ਇਹ ਰਹਿਣਗੀਆਂ ਕਿ ਸਾਡਾ ਸਾਰਾ ਸਟਾਫ ਇੱਕ ਪ੍ਰੋਪਰ ਪੰਜਾਬੀ ਯੂਨੀਫਾਰਮ ਦੇ ਵਿੱਚ ਹੋਏਗਾ। ਆਪਾਂ ਇੱਕ ਪੂਰਾ ਇੱਥੇ ਪਿੰਡ ਕ੍ਰੀਏਟ ਕਰਾਂਗੇ, ਪ੍ਰੋਪਰ ਪੰਜਾਬੀ ਕਲਚਰ ਹੋਏਗਾ। ਔਰ ਇਹਦੇ ਵਿੱਚ ਵਿੱਚ ਅਸੀਂ ਜਿਹੜਾ ਸਾਡਾ ਗੈਸਟ, ਕੋਈ ਵੀ ਜਿਹੜਾ ਸਾਡਾ ਗੈਸਟ ਆਏਗਾ, ਅਸੀਂ ਉਹਨੂੰ ਸਟਾਰਟਿੰਗ ਦੇ ਵਿੱਚ ਜਿਹੜਾ ਸਾਡਾ ਸ਼ੁਰੂਆਤ ਹੋਏਗੀ, ਅਸੀਂ ਚਾਟੀ ਦੀ ਲੱਸੀ ਤੋਂ welcome drink ਉਹਨਾਂ ਨੂੰ ਦੇਵਾਂਗੇ। ਔਰ ਉਹਦੇ ਵਿੱਚ ਸਾਡੇ ਸਪੈਸ਼ਲ ਵੈਜ ਲਾਈਵ ਤਵਾ ਆਏ ਨੇ। ਉਹਦੇ ਵਿੱਚ ਵੈਜ ਲਾਈਵ ਦੇ ਵਿੱਚ ਸਾਡਾ ਅਸੀਂ ਭਰਵਾਂ ਬੈਂਗਨ, ਮਸਾਲਾ ਬੈਂਗਨ, ਮਸਾਲਾ ਭਿੰਡੀ ਔਰ ਸਪੈਸ਼ਲ ਸੁੱਕੀ ਦਾਲ ਦੇਵਾਂਗੇ। ਔਰ ਨਾਨ ਵੈਜ ਤਵਾ ਦੇ ਵਿੱਚ ਸਾਡੀ ਸਪੈਸ਼ਲ ਅੰਮ੍ਰਿਤਸਰੀ ਚਾਂਪ, ਟਿੱਕੇ, ਮਗਜ਼ ਤੇ ਕੀਮਾ ਕਲੇਜੀ ਰਹਿਣਗੇ ਔਰ ਵਿਦ ਪ੍ਰੋਪਰ ਪੰਜਾਬੀ ਅੰਮ੍ਰਿਤਸਰੀ ਚਟਨੀ ਦੇ ਨਾਲ। ਔਰ ਇਸ ਦੇ ਨਾਲ ਸਾਡੇ ਡੈਜ਼ਰਟ ਦੇ ਵਿੱਚ, ਮਿੱਠੇ ਵਿੱਚ ਅਸੀਂ ਸਰ ਆਪਣੇ ਹੋਟਲ ਦੀ ਸਪੈਸ਼ਲ ਫਿਰਨੀ ਲੈ ਕੇ ਆਏ ਹਾਂ, ਫਲੂਦਾ ਕੁਲਫੀ ਹੋਏਗੀ ਔਰ ਗੁੜ ਦਾ ਹਲਵਾ ਹੋਏਗਾ। ਔਰ ਇਹ ਸਾਡਾ 11 ਤਰੀਕ ਤੋਂ 13 ਤਰੀਕ ਤੱਕ ਸ਼ੁਰੂ ਹੋ ਗਿਆ। ਮੈਂ ਸਭ ਨੂੰ ਅਪੀਲ ਕਰਾਂਗੀ ਕਿ ਸਾਰੇ ਜੀ ਇੱਥੇ ਆ ਕੇ ਇੱਕ ਵਾਰੀ ਆਨੰਦ ਮਾਣਨ ਵਿਸਾਖੀ ਫੂਡ ਫੈਸਟੀਵਲ ਦਾ। ਤੇ
ਸੋ ਮੈਮ,
ਹਾਂਜੀ।
ਚਲੋ, ਚਲੋ, ਬੋਲੋ।
ਬੋਲੋ, ਬੋਲੋ।
ਬੈਸਟ ਵੈਸਟਰਨ ਨੇ ਏਅਰਪੋਰਟ ਰੋਡ ਤੇ ਕਦਮ ਰੱਖਿਆ ਵਾ, AH1 best western, ਕੀ ਕੀ ਫੈਸਿਲਿਟੀਜ਼ ਹੈਗੀ ਆ? ਰੂਮਸ ਦੀ ਗੱਲ ਕਰੀਏ, ਬੈਂਕੁਏਟ ਹਾਲ ਦੀ ਕਰੀਏ, ਕੀ ਕੀ ਫੈਸਿਲਿਟੀਜ਼?
ਜੀ ਹਾਂ, ਇਹ ਬੈਸਟ ਵੈਸਟਰਨ ਦਾ ਇੱਕ ਸਭ ਤੋਂ ਵੱਡਾ, ਇਹ ਬੈਸਟ ਵੈਸਟਰਨ ਸਾਡੀ ਜਿਹੜੀ ਚੇਨ ਹੈਗੀ ਹੈ ਅੰਮ੍ਰਿਤਸਰ ਦੇ ਵਿੱਚ, ਇਹਦੇ 80 ਰੂਮ ਨੇ, 80 ਰੂਮਸ ਨੇ। ਔਰ ਇਹਦੇ ਵਿੱਚ ਸਾਡਾ ਜਿਹੜਾ ਬੈਂਕੁਏਟ ਹਾਲ ਹੈ, 300 ਤੋਂ 350 ਪਰਸਨ ਅਸੀਂ ਅਕੋਮੋਡੇਟ ਕਰ ਸਕਦੇ ਹੈਗੇ ਹਾਂ ਵਿਦ ਲਾਨ। ਮੇਰੇ ਖਿਆਲ ਨਾਲ ਇਸ ਲਾਈਨ ਦੇ ਵਿੱਚ, ਏਅਰਪੋਰਟ ਰੋਡ ਦੇ ਵਿੱਚ, I think this is the first banquet hall ਜਿਹਦੇ ਨਾਲ ਸਾਨੂੰ ਲਾਨ ਫੈਸਿਲਿਟੀ ਵੀ ਮਿਲਦੀ ਹੈਗੀ ਹੈ। ਪਲੱਸ ਸਾਡੇ ਰੂਫ ਟੌਪ ਤੇ ਸਾਡਾ ਇੱਕ ਰੈਸਟੋ ਬਾਰ ਹੈ, sky line outside roof top ਤੇ, ਔਰ ਸਾਡਾ ਮਲਟੀ ਕੁਜ਼ੀਨ ਰੈਸਟੋਰੈਂਟ ਹੈਗਾ। ਔਰ ਆਉਣ ਵਾਲੇ ਟਾਈਮ ਤੇ ਅਸੀਂ ਬਹੁਤ ਹੀ ਅੱਛਾ swimming pool with 100 covers the restaurant ਲੈ ਕੇ ਆ ਰਹੇ ਹਾਂ ਤੇ ਹੋਰ ਵੀ ਬਹੁਤ ਫੈਸਿਲਿਟੀਜ਼ ਆ ਰਹੀਆਂ ਨੇ।
ਸੋ ਮੈਮ, ਕੋਈ ਵੀ ਹੋਟਲ ਆਪਣੇ ਸਵਾਗਤ ਤੇ ਸਵਾਦ ਤੋਂ ਜਾਣਿਆ ਜਾਂਦਾ, ਪਿੰਡ ਦਾ ਚਸਕਾ ਹੀ ਕਿਉਂ ਨਾਮ ਰੱਖਿਆ ਗਿਆ?
ਪਿੰਡ ਦਾ ਚਸਕਾ ਬੇਸਿਕਲੀ ਇਹ ਰੱਖਾ ਹੈ ਕਿ ਵਿਸਾਖੀ ਫੂਡ ਫੈਸਟੀਵਲ ਹੈਗਾ ਤੇ ਇਹਦੇ ਵਿੱਚ ਅਸੀਂ ਚਾਹਾਂਗੇ ਕਿ ਅਸੀਂ ਬੇਸਿਕਲੀ ਇਹ ਇੱਕ ਪਿੰਡ ਨੂੰ ਦਰਸਾਉਂਦਾ ਵਾ ਤੇ ਅਸੀਂ ਚਾਹੁੰਦੇ ਹਾਂ ਕਿ ਇਹਦੇ ਵਿੱਚ ਇੱਕ ਪਿੰਡ ਦਾ ਕਲਚਰ ਦਈਏ, because festival ਬੜੇ ਤਰ੍ਹਾਂ ਦੇ ਹੁੰਦੇ ਨੇ ਔਰ ਵਿਸਾਖੀ ਫੂਡ ਫੈਸਟੀਵਲ ਦੇ ਅਗਰ ਪੰਜਾਬ ਦਾ ਤੇ ਪਿੰਡ ਦਾ ਟੇਸਟ ਨਾ ਆਇਆ ਤੇ ਫਿਰ ਉਹ ਮੰਨਿਆ ਨਹੀਂ ਜਾਂਦਾ।
ਪੰਜਾਬੀਆਂ ਦੇ ਸਵਾਦ ਨੂੰ ਕਿਸ ਤਰ੍ਹਾਂ ਮੁੱਖ ਰੱਖਿਆ ਗਿਆ ਹੈ?
ਪੰਜਾਬੀਆਂ ਦੇ ਸਵਾਦ ਦਾ ਸਭ ਤੋਂ ਪਹਿਲੇ ਜੇ ਆਪਾਂ ਨਾਨ ਵੈਜ ਦੀ ਗੱਲ ਕਰੀਏ ਤੇ ਉਹਦੇ ਵਿੱਚ ਸਾਡਾ ਸਰ ਅੰਮ੍ਰਿਤਸਰੀ ਚਾਂਪ, ਜੋ ਕਿ ਸਭ ਲੋਕ ਬੜਾ ਲਾਈਕ ਕਰਦੇ ਨੇ, ਅੰਮ੍ਰਿਤਸਰੀ ਫਿਸ਼ ਲੋਕ ਬੜਾ ਲਾਈਕ ਕਰਦੇ ਨੇ, ਟਿੱਕੇ ਐਂਡ ਮਟਨ ਟਿੱਕਾ ਤੇ ਮਟਨ ਚਾਂਪ ਵਗੈਰਾ। ਔਰ ਜਿਹੜੇ ਸਾਡੇ ਪੰਜਾਬੀਆਂ ਦੇ ਵੈਜ ਤਵਾ ਹੈਗੇ ਨੇ, ਉਹਦੇ ਵਿੱਚ ਸਰ ਜਿਹੜੀ ਸੁੱਕੀ ਦਾਲ ਹੈ ਮਾਂਹ ਦੀ, ਉਹ ਇੱਥੇ ਸਾਨੂੰ ਪੇਸ਼ ਕੀਤੀ ਜਾਏਗੀ, ਚਾਟੀ ਦੀ ਲੱਸੀ ਹੈ ਔਰ ਇਸ ਸੀਜ਼ਨ ਦੇ ਵਿੱਚ ਵੀ ਆਪਾਂ ਤੁਹਾਨੂੰ ਪਿਓਰ ਮੱਕੀ ਦੀ ਰੋਟੀ, ਸਰਸੋਂ ਦਾ ਸਾਗ ਵੀ ਦੇਵਾਂਗੇ।
ਸੋ ਬੱਚਿਆਂ ਲਈ ਕੋਈ ਸਪੈਸ਼ਲਿਸਟ?
ਬੱਚਿਆਂ ਲਈ ਵੀ ਅਸੀਂ ਸਰ ਆਈਟਮਾਂ ਰੱਖੀਆਂ ਜੋ ਕਿ ਬੱਚੇ ਡੈਫੀਨੇਟਲੀ ਸ਼ਾਇਦ ਪਸੰਦ ਕਰਨਗੇ। ਬੱਚਿਆਂ ਵਾਸਤੇ ਵੀ ਅਸੀਂ ਕੁਝ ਟਿੱਕਾ ਤਵਾ ਰੱਖੇ ਨੇ ਜਿਹੜੇ ਕਿ ਨਾਨ ਸਪਾਈਸੀਜ਼ ਹੋਣਗੇ।
ਮੈਮ, ਫੂਡ ਦੀ ਅਰੇਂਜ ਕਰੀਏ ਕਿ ਬਫੇ ਸਿਸਟਮ ਰਹੇਗਾ, ਕਿਸ ਤਰ੍ਹਾਂ ਰਹੇਗਾ, ਕੀ ਟਾਈਮ ਰਹੇਗਾ ਅਗਰ ਇਹ ਫੈਸਟੀਵਲ ਦਾ?
ਸਰ, ਇਹ ਅਸੀਂ ਬਫੇ ਸਿਸਟਮ ਨਹੀਂ ਰੱਖਿਆ, ਇਹ ਅਸੀਂ à la carte as per order ਰੱਖਿਆ ਹੈ, because Har guest ਦੇ ਇੱਕ ਚੋਇਸ ਦੇ ਅਕੋਰਡਿੰਗ ਰੱਖਿਆ ਹੋਇਆ ਹੈ। ਕਈ ਗੈਸਟ ਵੈਜ, ਨਾਨ ਵੈਜ ਨਹੀਂ ਖਾਂਦੇ ਤੇ ਉਹ ਨਾਨ ਵੈਜ ਦਾ ਨਹੀਂ ਪੇ ਕਰਨਾ ਚਾਹੁੰਦੇ, ਤੇ ਸਭ ਦੇ ਇੱਕ ਮਤਲਬ ਨਜ਼ਰ ਨੂੰ ਦੇਖਦੇ ਹੋਏ, ਸਭ ਦੇ ਇੱਕ ਚੋਇਸ ਨੂੰ ਦੇਖਦੇ ਹੋਏ ਅਸੀਂ ਅ ਲਾ ਕਾਰਟ ਰੱਖਿਆ as per the choice of the guest.
So timing ਕੀ ਰਹੇਗੀ ਫੂਡ
ਇਹ ਸਰ 7 ਓ ਕਲੌਕ ਤੋਂ ਲੈ ਕੇ 10:30 ਤੱਕ ਰਹੇਗਾ। ਐਂਡ ਔਰ ਇਹਦੀ ਸਭ ਤੋਂ ਇੱਕ ਅੱਛੀ ਹੋਰ ਚੀਜ਼ ਹੈ, ਇਹਦੇ ਵਿੱਚ ਸਰ ਤੁਹਾਨੂੰ ਪ੍ਰੋਪਰ ਇੱਕ ਪੰਜਾਬੀ ਗਾਣਿਆਂ ਦਾ ਵੀ ਲੁਤਫ ਮਿਲੇਗਾ। ਸਾਡੇ ਇੱਕ ਪੰਜਾਬੀ ਲਾਈਵ ਸਿੰਗਰ ਆਣਗੇ, ਉਹਨਾਂ ਦਾ ਵੀ ਲੁਤਫ ਤੁਸੀਂ ਉਠਾ ਸਕਦੇ ਜੇ।
ਆਪਣਾ ਨਾਮ ਤੇ ਜਿਹੜੇ ਇੱਥੇ ਇਵੈਂਟ ਕਰਵਾਇਆ ਜਾ ਰਿਹਾ, ਉਹਦੇ ਬਾਰੇ ਕੀ ਜਾਣਕਾਰੀ?
जी, मेरा नाम अमित पासवान है। मैं एग्जीक्यूटिव शेफ़ हूँ होटल बेस्ट वेस्टर्न AH1 का, एयरपोर्ट रोड, अमृतसर। और यहाँ पे बेसिकली हम लेकर आ रहे हैं बैसाखी फूड फेस्टिवल, जो कि पंजाब का बैसाखी जो माना जाता है, बहुत फेमस है। और यहाँ पे हम लोग काफ़ी सारा वैरायटीज़ जो है, एक पिंड का चस्का नाम दिया है, उसके अंदर हम आपको ट्राई करवाएंगे वैरायटीज़, जो बेसिकली लाइव भी होगा और किचन से भी आएगा। लाइव में हमारा जैसे कि तवा है, सिगड़ी है, जो सिगड़ी के ऊपर जितने भी हमारे कबाब्स है, टिक्का है, वो सारा हम लाइव सिगड़ी के ऊपर ही सेक कर जो है गेस्ट को सर्व करेंगे। साथ में प्रॉपर जो पिंड का जो चटनी होता है, धनिया पुदीने का चटनी, प्याज का चटनी, वो सारा। और इन सब के बीच एक बहुत ही स्पेशल चीज़ मैं जो लेकर आया हूँ अमृतसर वासियों के लिए, जो है पंजाबी बैम्बू बिरयानी। बेसिकली ये एक चिकन सीख बिरयानी है और ये मैं प्रॉपर तंदूर के अंदर दम करूँगा इसको और फिर डायरेक्टली उसी बम्बू के साथ ही गेस्ट के पास सर्व किया जाएगा। और काफ़ी यूनिक है, मैंने काफ़ी सारे जगह पे इसको ट्राई किया और बहुत इसको लाइक किया पब्लिक ने, और मैं उम्मीद करता हूँ कि यहाँ भी सब लोग लाइक करेंगे और डेफिनेटली आप लोग आइए। उसके अलावा भी फेस्टिवल के अंदर काफ़ी सारे चीज़ आपको देखने को मिलेंगे, यूनिक आइटम्स, जैसे कि एक मेरा शराबी कबाबी है, जैसे कि टिक्का है। बेसिकली हम इंडियन स्पाइसेस फ्लेवर्स के साथ, मसाले के साथ उसको रम का फ्लेवर देंगे और वो फ्लैम्बे होगा, जो कि काफ़ी यूनिक है। तो डेफिनेटली आपको पसंद आएगा सभी लोगों को। तो आइए और इसका जो है लुत्फ़ उठाइए परिवार और दोस्तों के साथ।
ਠੀਕ ਹੈ।